ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਵੇਰ ਤੋਂ ਹੀ ਬਰਸਾਤ ਹੋ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਇਹ ਬਰਸਾਤਾਂ ਲਗਾਤਾਰ ਹੋ ਰਹੀਆਂ ਨੇ ਤੇ ਇਸ ਬਰਸਾਤਾਂ ਦੇ ਕਾਰਨ ਬਹੁਤ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ ਨੇ। ਜਿੱਥੇ ਕਿ ਲੋਕਾਂ ਦੇ ਕੰਮਕਾਰ ਠੱਪ ਹੋ ਜਾਂਦੇ ਨੇ, ਉੱਥੇ ਹੀ ਪਸ਼ੂ ਪੰਛੀਆਂ ਦੇ ਲਈ ਵੀ ਖਾਣ ਪੀਣ ਦੀਆਂ ਚੀਜ਼ਾਂ ਦਾ ਜਿਹੜਾ ਆ ਉਹ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਤੇ ਪੰਛੀਆਂ ਨੂੰ ਵੀ ਦਾਣਾ ਬਰਸਾਤਾਂ ਦੇ ਵਿੱਚ ਮੁਸ਼ਕਲ ਦੇ ਨਾਲ ਮਿਲਦਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਗੌਰਮੈਂਟ ਕਾਲਜ ਗੁਰਦਾਸਪੁਰ ਦੇ ਵਿੱਚ ਸੈਰ ਕਰਨ ਆਏ ਬਜ਼ੁਰਗਾਂ ਵੱਲੋਂ ਪੰਛੀਆਂ ਦੇ ਲਈ ਦਾਣਾ ਲੈ ਕੇ ਆਇਆ ਜਾਂਦਾ ਤੇ ਉਹਨਾਂ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ ਤਾਂ ਕਿ ਪੰਛੀ ਬਰਸਾਤਾਂ ਦੇ ਦਿਨਾਂ ਦੇ ਵਿੱਚ ਆਪਣਾ ਪੇਟ ਭਰ ਸਕਣ। ਉੱਥੇ ਹੀ ਗੱਲਬਾਤ ਕਰਦਿਆਂ ਬਜ਼ੁਰਗਾਂ ਦੇ ਨਾਲ ਬਜ਼ੁਰਗਾਂ ਨੇ ਕਿਹਾ ਕਿ ਬਹੁਤ ਸਾਰੇ ਦਰਖਤ ਜਿਹੜੇ ਆ ਉਹ ਵੱਢੇ ਜਾਂਦੇ ਨੇ ਤੇ ਦਰਖਤ ਵੱਢੇ ਜਾਣ ਦੇ ਨਾਲ ਪੰਛੀ ਅਲੋਪ ਹੁੰਦੇ ਜਾ ਰਹੇ ਨੇ ਤੇ ਇਹਨਾਂ ਪੰਛੀਆਂ ਨੂੰ ਬਚਾਉਣ ਦੇ ਲਈ ਹੀ ਅਸੀਂ ਇਹ ਜਿਹੜਾ ਆ ਉਪਰਾਲਾ ਕਰਦੇ ਰਹਿੰਦੇ ਹਾਂ। ਇੱਦਾਂ ਹੀ ਅਸੀਂ ਆਪਣੇ ਘਰ ਦੇ ਵਿੱਚ ਵੀ ਪੰਛੀਆਂ ਨੂੰ ਦਾਣਾ ਪਾਣੀ ਪਾਉਂਦੇ ਰਹਿੰਦੇ ਹਾਂ ਤੇ ਜਦੋਂ ਵੀ ਸੈਰ ਕਰਨ ਦੇ ਲਈ ਅਸੀਂ ਗੌਰਮੈਂਟ ਕਾਲਜ ਦੇ ਵਿੱਚ ਪਹੁੰਚਦੇ ਹਾਂ, ਰੋਜ਼ਾਨਾ ਇੱਥੇ ਪੰਛੀਆਂ ਨੂੰ ਜਿਹੜਾ ਆ ਉਹ ਦਾਣੇ ਵਗੈਰਾ ਪਾਉਂਦੇ ਰਹਿੰਦੇ, ਜਿਹਦੇ ਵਿੱਚ ਬਹੁਤ ਸਾਰੇ ਪੰਛੀ ਜਿਵੇਂ ਕਿ ਕਬੂਤਰ, ਸ਼ਹਿਰਕਾਂ ਤੇ ਚਿੜੀਆਂ ਵਗੈਰਾ ਆ ਕੇ ਦਾਣਾ ਚੁਗ ਕੇ ਤੇ ਆਪਣਾ ਪੇਟ ਭਰ ਲੈਂਦੀਆਂ ਨੇ। ਤੇ ਨਾਲ ਦੀ ਨਾਲ ਉਹਨਾਂ ਦਾ ਇੱਕ ਸੋਹਣਾ ਸੁਨੇਹਾ ਵੀ ਸੀ ਕਿ ਐਸੇ ਪੰਛੀਆਂ ਨੂੰ ਹਮੇਸ਼ਾ ਹੀ ਬਰਸਾਤੀ ਦਿਨਾਂ ਦੇ ਵਿੱਚ ਜਾਂ ਫਿਰ ਗਰਮੀ ਭਰਪੂਰ ਦਿਨਾਂ ਦੇ ਵਿੱਚ ਪਾਣੀ ਦਾਣਾ ਜਿਹੜਾ ਆ ਉਹ ਪਾਉਂਦੇ ਰਹਿਣਾ ਚਾਹੀਦਾ ਤਾਂ ਕਿ ਇਹਨਾਂ ਨੂੰ ਪਿਆਸ ਤੇ ਭੁੱਖ ਤੋਂ ਬਚਾਇਆ ਜਾ ਸਕੇ ਤੇ ਸਮੇਂ ਸਿਰ ਇਹਨਾਂ ਦੀ ਭੁੱਖ ਤੇ ਪਿਆਸ ਨੂੰ ਦੂਰ ਕਰਨ ਲਈ ਦਾਣਾ ਪਾਣੀ ਹਮੇਸ਼ਾ ਹੀ ਇਹਨਾਂ ਤੱਕ ਪਹੁੰਚਾਉਂਦੇ ਰਹਿਣਾ ਚਾਹੀਦਾ, ਜੋ ਕਿ ਇਹ ਬਜ਼ੁਰਗ ਵਧੀਆ ਤਰੀਕੇ ਦੇ ਨਾਲ ਇਹ ਕਾਰਜਕ੍ਰਮ ਕਰਦੇ ਪਏ ਨੇ ਤੇ ਲਗਾਤਾਰ ਪੰਛੀਆਂ ਦੇ ਲਈ ਗੌਰਮੈਂਟ ਕਾਲਜ ਦੇ ਵਿੱਚ ਜਿਹੜਾ ਆ ਇਹ ਦਾਣੇ ਅਕਸਰ ਹੀ ਪਾਉਂਦੇ ਰਹਿੰਦੇ ਨੇ। ਆਓ ਦੇਖਦੇ ਹਾਂ ਤਸਵੀਰਾਂ।
ਭਾਰਤ ਭੂਸ਼ਣ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਛੀਆਂ ਨੂੰ ਚੋਗਾ ਜ਼ਰੂਰ ਪਾਉਣਾ ਚਾਹੀਦਾ ਹੈ, ਬੇਜ਼ਬਾਨ ਚੋਗਾ ਪਾਉਣਾ ਚਾਹੀਦਾ। ਅਸੀਂ ਹਰ ਰੋਜ਼ ਇਹ ਜਿਹੜੇ ਸਾਡੇ ਮੈਂਬਰ ਨੇ 9-10, ਇਹ ਇੱਥੇ ਗੌਰਮੈਂਟ ਕਾਲਜ ਦੀ ਸੈਰ ਕਰਦੇ ਨੇ, ਨਾਲ ਸੇਵਾ ਪੰਛੀਆਂ ਦੀ ਕਰਦੇ ਨੇ। ਹਰ ਰੋਜ਼ ਪਾਣੀ ਪਾਉਂਦੇ ਨੇ, ਹਰ ਰੋਜ਼ ਇਹਨਾਂ ਨੂੰ ਚੌਲ, ਦਾਲ ਜੋ ਵੀ ਹੈਗਾ ਸਭ ਕੁਝ ਇਹਨਾਂ ਨੂੰ ਪਾਉਂਦੇ ਨੇ ਤਾਂ ਕਿ ਪੰਛੀ ਇੱਥੋਂ ਖਾਣ ਤੇ ਅਸੀਸਾਂ ਦੇਣ। ਤੇ ਅਸੀਂ ਇਹ ਸਾਰਿਆਂ ਨੂੰ ਇਹ ਕਹਾਂਗੇ ਵੀ ਬੇਜ਼ਬਾਨਾਂ ਨੂੰ ਜ਼ਰੂਰ ਚੋਗਾ ਪਾਉਣਾ ਚਾਹੀਦਾ ਹੈ। ਬਾਕੀ ਜਿੰਨੇ ਸਾਡੇ ਮੈਂਬਰ ਨੇ, ਇਹ ਇੱਥੇ ਸ਼ੁਗਲ ਵੀ ਕਰਦੇ ਨੇ, ਕਿਸੇ ਦਿਨ ਠੰਡਾ, ਕਿਸੇ ਦਿਨ ਵੇਸਣ, ਕਿਸੇ ਦਿਨ ਪਾਰਟੀ ਵੀ ਕਰਦੇ ਨੇ। ਇਹ ਸਾਡੇ ਮੈਂਬਰ ਬੜੇ ਵਧੀਆ ਨੇ, ਪੈਨਸ਼ਨਰ ਮੈਂਬਰ ਨੇ, ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਪੁੱਛਦੇ, ਇਹ ਬਹੁਤ ਵਧੀਆ ਬੰਦੇ ਨੇ। ਜੈ ਹਿੰਦ।
ਇਹ ਜੀ ਭੰਡਾਰੀ ਸਾਹਿਬ ਸਾਡੇ ਕਾਲਜ ਦੇ ਸੈਰ ਪਾਰਟੀ ਆ ਨਾ, ਉਹਨਾਂ ਦੇ ਪ੍ਰਧਾਨ ਨੇ, ਬਹੁਤ ਅੱਛੇ ਬੰਦੇ ਨੇ। ਜਦੋਂ ਕੋਈ ਵੀ ਸਾਡੇ ਪ੍ਰੋਗਰਾਮ ਹੁੰਦਾ, ਅਸੀਂ ਮਤਲਬ ਉਹਦੇ ਵਿੱਚ ਠੰਡਾ ਮੰਗਾਈਏ, ਵੇਸਣ ਮੰਗਾਈਏ, ਅਸੀਂ ਸਾਰੇ ਰਿਟਾਇਰਮੈਂਟ ਆ, ਕੋਈ ਨਾ ਕੋਈ ਥੋੜ੍ਹਾ ਬਹੁਤਾ ਕਰਦੇ ਆ ਤੇ ਇਹ ਥੋੜ੍ਹਾ ਵਿੱਚ ਵੱਧ ਦਾਨ ਕਰ ਦਿੰਦੇ ਨੇ। ਕੋਈ ਇਹਨਾਂ ਦੀ ਪੈਨਸ਼ਨ ਸਾਡੇ ਨਾਲੋਂ ਜ਼ਿਆਦਾ, ਸਾਡੀ ਪੈਨਸ਼ਨ ਥੋੜ੍ਹੀ ਘੱਟ ਆ। ਇਹ ਕਰਕੇ ਇਹਨਾਂ ਨੂੰ ਰੁਪਈਆ 500-400 ਖਰਚਣਾ ਪੈ ਜੇ ਤੇ ਅਸੀਂ ਇਹਨਾਂ ਨੂੰ ਦਿੰਦੇ ਹਾਂ ਸਾਰਾ 200 ਰੁਪਈਆ ਮਹੀਨੇ ਦਾ ਤੇ ਫੰਡ ਜੇ 300 ਸਾਰਾ। ਉਹਦੇ ਵਿੱਚ ਫਿਰ ਦਾਣੇ ਦੂਣੇ ਵੀ ਵਿਚਾਰਾ ਪਾਉਂਦਾ ਵਾ ਪੰਛੀਆਂ ਦੀ। ਤੇ ਇੱਕ ਆ ਸਾਡੇ ਫੁੱਟਬਾਲ ਦੀ ਗਰਾਊਂਡ ਆ, ਘਾਹ ਖੂਹ, ਇਹ ਵੀ ਬਿਲਕੁਲ ਉਧਰ ਵੀ ਧਿਆਨ ਦੇ ਰਹੇ ਸਾਡੀ ਪ੍ਰਸ਼ਾਸਨ, ਉਹ ਵੀ ਵਧੀਆ ਗਰਾਊਂਡ ਕਰਦੇ ਸਾਡੀ ਕਿਤੇ। ਬਹੁਤ ਸ਼ੁਕਰੀਆ ਆਪਕਾ, ਬਹੁਤ ਆਪਦੇ ਚੈਨਲ ਦਾ ਬਹੁਤ ਸ਼ੁਕਰੀਆ ਜਿਹੜਾ ਤਾਂ ਸਾਡੀ ਰਿਪੋਰਟ ਤਾਂ ਤੱਕ ਪਹੁੰਚਾਉਂਦੇ ਹੋ ਜੀ।
ਬਿਲਕੁਲ ਠੀਕ।